ਖਾਲਸਾ ਸਾਫਨ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਭਾਵੇਂ ਸਾਫਨ ਜੀ ਪਿਛਲੇ ਦਿਨਾਂ ਤੋਂ ਨਿਸ਼ਾਨ ਸਾਹਿਬ ਦੇ ਝੋਲੇ ਸਾਹਿਬ ਦੇ ਰੰਗ ਬਾਰੇ ਬਹੁਤ ਵਿਵਾਦ ਖੜਾ ਕੀਤਾ ਗਿਆ ਹੈ ਵਿਦੇਸ਼ ਵਿਦੇਸ਼ ਤੋਂ ਫੋਨ ਆ ਰਹੇ ਨੇ ਕਿ ਕੀ ਕਾਰਨ ਹੈ ਕਿਉਂ ਜਿਹੜਾ ਕੀਤਾ ਜਾ ਰਿਹਾ ਹੈ ਸਰੋਨੀ ਕਮੇਟੀ ਆਪਣੀ ਦਲੀਲ ਦੇ ਰਹੀ ਹੈ ਕਿ ਜੋ ਮਰਜ਼ਾਦਾ ਦੇ ਖਰੜੇ ਵਿੱਚ 1936 ਦੇ ਵਿੱਚ ਜੋ ਫੈਸਲਾ ਕੀਤਾ ਗਿਆ ਸੀ ਉਹਦੇ ਮੁਤਾਬਕ ਅਸੀਂ ਕਰ ਰਹੇ ਹਾਂ ਬੜੀ ਹਾਸੋਈ ਨਹੀਂ ਗੱਲ ਹੈ 1936 ਤੋਂ ਲੈ ਕੇ ਅੱਜ ਤੱਕ ਕਿੰਨੇ ਪ੍ਰਧਾਨ ਹੋਏ ਕਿੰਨੇ ਵਿਦਵਾਨ ਹੋਏ ਪ੍ਰੋਫੈਸਰ ਬਲੰਗਰ ਸਾਹਵਰ ਜਿਹੜੇ ਪ੍ਰਧਾਨ ਹੋਏ ਟਰੋੜਾ ਸਾਹਵਰ ਕੋਏ ਤਲਵੰਡੀ ਸਾਹਵਰ ਕੋਏ ਕਿਸੇ ਨੇ ਫੈਸਲਾ ਨਹੀਂ ਲਿਆ 1936 ਤੋਂ ਪਹਿਲਾਂ ਜਦੋਂ ਕੋ ਖਾਲਸਾ ਪੰਥ ਸਾਜਿਆ ਉਦੋਂ ਕੋਈ ਰੰਗ ਨਹੀਂ ਸੀ ਇਹ ਐਵੇਂ ਹੀ ਬਾਤ-ਬਾਤ ਕੀਤਾ ਜਾ ਰਿਹਾ ਹੈ ਇਹਦੇ ਪਿੱਛੇ ਬੜੀ-ਬੜੀ ਛਾਜਿਸ਼ ਹੈ ਪਹਿਲੀ ਗੱਲ ਤਾਂ ਜੁਗੇ ਖੰੜੜਾ ਹੈ ਇਸੇ ਨੂੰ ਹਿਲ ਤੱਕ ਨਹੀਂ ਪਾਸ ਨਹੀਂ ਕਰਵਾ ਸਕੇ ਇਹ ਖੜਾ ਸ੍ਰੀ ਅਕਾਲ ਤਖਤ ਸਾਹਿਬ ਕੋਲ ਪਾਕੀ ਹੋਇਆ ਇੱਕ ਨਵੇਂ ਵਿਵਾਦ ਨੂੰ ਜਨਮ ਦਿੱਤਾ ਜਾ ਰਿਹਾ ਜਾਣਬੁੱਝ ਕੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਦਾ ਜੋ ਇੱਕ ਬਹੁਤ ਵਿਵਾਦਾਂ ਭਰਿਆ ਕੇਸ ਸ੍ਰੀ ਅਕਾਲ ਤਖਤ ਸਾਹਿਬ ਤੇ ਗਿਆ ਹੋਇਆ ਉਹਦੇ ਤੋਂ ਧਿਆਨ ਹਟਾਉਣ ਵਾਸਤੇ ਸੰਗਤਾਂ ਦਾ ਇਹ ਇੱਕ ਛੋਟਾ ਛੱਡ ਕੇ ਇਸ਼ੂ ਖੜਾ ਕਰ ਦਿੱਤਾ ਕਿ ਲੋਕ ਇਹ ਨਾ ਸਮਝਣ ਕਿ ਸੰਗਤ ਸਭਾ ਨੇ ਜੇ ਫੈਸਲਾ ਤਦੋਂ ਕਰਤਾ ਕਿੰਨੇ ਹੋ ਗਿਆ ਉਧਰੋਂ ਧਿਆਨ ਟਾਉਣ ਵਾਸਤੇ ਇੱਕ ਨਵਾਂ ਸ਼ੁਰੂ ਕਰ ਦਿੱਤਾ ਕਿ ਸ੍ਰੀ ਨਿਸ਼ਾਨ ਸਾਹਿਬ ਦਾ ਜਿਹੜਾ ਇਹ ਟੋਗੜਾ ਸਾਹਿਬ ਦਾ ਰੰਗ ਹੈ ਉਹ ਬਸੰਤੀ ਹੁੰਦਾ ਹੈ ਤੇ ਜਾਂ ਸ਼ਰਮਈ ਹੁੰਦਾ ਹੈ ਨਿੰਮ ਸਿੰਘ ਦਾ ਸ਼ਰਮਈ ਹੁੰਦਾ ਹੈ ਤੇ ਇਤਿਹਾਸਿਕ ਗੁਰਦਵਾਰਿਆਂ ਦੇ ਵਿੱਚ ਜਲ ਸਿੰਘ ਸੇਵਾਵਾਲ ਨੇ ਜਾਂ ਪਿੰਡੂ ਗੁਰਦਵਾਰਿਆਂ ਦੇ ਵਿੱਚ ਜਿਹੜੇ ਨਿਸ਼ਾਨ ਸਾਹਿਬ ਹੈ ਉਹਨਾਂ ਦਾ ਰੰਗ ਜਿਹੜਾ ਹੈ ਉਹ ਬਸੰਤੀ ਹੋਊਗਾ ਕਿ ਹੁਣ ਕੀ ਆ ਕਰਾਂਗੇ ਕਿ ਸਾਰਾ ਸਿੱਖ ਪੰਥ ਬਸੰਤੀ ਨਿਸ਼ਾਨ ਸਾਹਿਬ ਥੱਲੇ ਇਕੱਠਾ ਹੋ ਜਾਵੇ ਉਹਨਾਂ ਕਵੀ ਜਿਹੜੇ ਜਥੇਦਾਰ ਰਹੇ ਸੀ ਉਹਨਾਂ ਦਾ ਇਤਿਹਾਸ ਬਦਲ ਦੇਵਾਂਗੇ ਮਿਸਲਾਂ ਦਾ ਇਤਿਹਾਸ ਬਦਲ ਦੇਵਾਂਗੇ ਉਹ ਕਹਿੰਦੇ ਰਹੇ ਕਿ ਸਿੱਖ ਪੰਥ ਨੂੰ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ ਚਾਹੀਦਾ ਹੈ ਕੀ ਅੱਜ ਇੱਕ ਨਵਾਂ slogan ਦੇਵਾਂਗੇ ਇਹ ਇੱਕ ਆਪਣੀ ਕਿਸਮ ਦਾ ਨਵਾਂ ਵਿਵਾਦ ਖੜਾ ਕੀਤਾ ਜਿਹੜਾ ਦੁਖਦਾਈ ਹੈ ਜਿਹੜਾ ਪੰਥ ਨੂੰ ਦੁਫਾੜ ਕਰਨ ਵਾਲਾ ਹੈ ਇਹਨੂੰ ਤੁਰੰਤ ਬੰਦ ਕਰਨਾ ਚਾਹੀਦਾ ਹੈ ਜਥੇਦਾਰ ਸ੍ਰੀ ਅਕਾਲਪੁਰ ਸਾਹਿਬ ਨੂੰ ਵੀ ਬਾਕੀ ਸਿੰਘ ਸਾਹਿਬਾਂ ਨੇ ਉਹਨਾਂ ਨੂੰ ਬੇਨਤੀ ਆ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਨੂੰ ਵੀ ਬੇਨਤੀ ਹੈ ਕਿ ਤੁਸੀਂ ਵਿਦਵਾਨੋ ਸਿਆਣੇਓ ਸਮਝਦਾਰੋ ਇਹਨਾਂ ਵਾਦਾਂ ਨੂੰ ਜਰਮ ਨਾ ਦਿਓ ਸੰਗਤ ਸਭ ਸਮਝਦੀ ਹੈ ਕਿ ਇਹਦੇ ਪਿੱਛੇ ਇੱਕ ਬਹੁਤ ਵੱਡਾ ਮਸੂਕਣਾ ਹੈ ਕਿ ਤੁਸੀਂ ਧਿਆਨ ਡਾਉਣਾ ਚਾਹੁੰਦੇ ਹੋ ਤੇ ਜੋ ਸਦਾ ਸਦਾ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸੁਖਵੀਰ ਸਿੰਘ ਬਾਦਲ ਤੱਕ ਸਰਕਾਰਾਂ ਦੇ ਵਿੱਚ ਜੋ ਦੇਣ ਸਾਥੀਆਂ ਹੋਈਆਂ ਤੱਕੇ ਹੋਏ ਆ ਗੁਰੂ ਸਿੱਖਾਂ ਦੇ ਪਤਨ ਹੋਏ ਆ ਗੁਰੂ ਸਾਹਿਬ ਦੀਆਂ ਬੇਦਵੀਆਂ ਹੋਈਆਂ ਇਹ ਸਾਰਾ ਕੇਸ ਜੋ ਅਕਾਲ ਤਖਤ ਸਰ ਤੇ ਗਿਆ ਉਹਦੇ ਤੋਂ ਧਿਆਨ ਹਟਾ ਦਿੱਤਾ ਜਾਵੇ ਇਹ ਸੰਭਵ ਨਹੀਂ ਹੋ ਸਕਣਾ ਇਸੇ ਤਰ੍ਹਾਂ ਇਸ ਗੱਲ ਨੂੰ ਇਸ ਧੱਕ ਨੂੰ ਲੈ ਕੇ ਹੀ ਯੂਰਪ ਦੇ ਵਿੱਚ ਵੀ ਜੋ ਅਮਰ ਸੰਚਾਰ ਜੱਥਾ ਹੈ ਉਹਨੇ ਵੀ ਇੱਕ ਮਹਿੰਮਬੱਦੀ ਹੋਈ ਹੈ ਕਿ ਅਸੀਂ ਪ੍ਰਾਤਨਤਾ ਨੂੰ ਖਤਮ ਨਹੀਂ ਹੋਣ ਦੇਵਾਂਗੇ ਪ੍ਰਾਤਨ ਰੰਗ ਹੀ ਨਿਸ਼ਾਨ ਸਭਾਂ ਦੇ ਰਹਿਣਗੇ ਯੂਰਪ ਦੇ ਵਿੱਚ ਬਹੁਤ ਸਾਰੇ ਗੁਰਦੁਆਰੇ ਸਹਿਬਾਨ ਸਿੱਖ ਫੈਡਰੇਸ਼ਨਾਂ ਸਿੱਖ ਜੱਥੇਬੰਦੀਆਂ ਕੰਮ ਕਰ ਰਹੀਆਂ ਤੇ ਸਾਨੂੰ ਵੀ ਇੱਥੇ ਆਵਾਜ਼ ਠਾਉਣੀ ਚਾਹੀਦੀ ਹੈ ਸਿਆਲ ਦੇ ਵਿੱਚ ਜਿੰਨੀਆਂ ਸਿੰਘ ਸਹਿਬਾਨਾ ਜਿੰਨੀਆਂ ਸਿੰਘ ਸੁਭਾਵਾਂ ਐ ਜਿੰਨੀਆਂ ਸੰਪਰਦਾਵਾਂ ਨੇਂਗ ਸਿੰਘ ਜੱਫੇਬੰਦੀ ਐ ਇੱਕ ਦੂਜੇ ਵੱਲ ਵੇਖੀ ਜਾ ਰਹੇ ਆ ਕੀ ਅਸੀਂ ਆਪਣੇ ਇਤਿਹਾਸਿਕ ਇਹਨਾਂ ਨਿਸ਼ਾਨ ਸਭਾਵਾਂ ਦੇ ਉੱਪਰ ਵੀ ਚੁੱਪ ਰਹਾਗੇ ਬੋਲਾਂਗੇ ਹੀ ਨਹੀਂ ਉਦੋਂ ਤੱਕ ਨਹੀਂ ਬੋਲਾਂਗੇ ਜਦੋਂ ਤੱਕ ਪੂਰੀ ਕੌਮ ਦਫਾੜ ਨਹੀਂ ਹੋ ਜਾਂਦੀ ਕਦੋਂ ਜਾਗਾਂਗੇ ਇਸ ਕਰਕੇ ਸਮੂਚੀਆਂ ਜੱਫੇਬੰਦੀਆਂ ਨੂੰ ਵੀ ਬੇਨਤੀ ਐ ਕਿ ਤੁਰੰਤ ਆਵਾਜ਼ ਠਾਓ ਇਕੱਠੇ ਹੋਵੋ ਇਕੱਠ ਸੱਦੋ ਤਾਂ ਕਿ ਆਪ ਇਹਦੇ ਤੇ ਸੋਚ ਫੈਸਲਾ ਲੈ ਸਕੀਏ ਸਾਰੀਆਂ ਸੰਗਤਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ